ਸਤਿ ਸ਼੍ਰੀ ਅਕਾਲ ਜੀ, ਮੈਂ ਨਾਰੰਗਵਾਲ ਵਾਲੀ ਨਹਿਰ ਤੇ ਖੜਾ ਵਾਂ। ਆਪਾਂ ਜਦੋਂ ਨਾਰੰਗਵਾਲ ਤੋਂ ਪਿੰਡ ਨਿਕਲਦੇ ਆ ਨਾ, ਜੋਧਾ ਨੂੰ ਜਾਂਦੇ ਆ, ਰਸਤੇ ਦੇ ਵਿੱਚ ਗੁਰਦੁਆਰਾ ਸਾਹਿਬ ਵੀ ਨੇੜੇ ਆਉਂਦਾ ਵਾ, ਤੇ ਨਾਰੰਗਵਾਲ ਵਾਲੀ ਨਹਿਰ ਤੇ ਖੜਾ ਵਾਂ। ਇੱਥੇ ਬਹੁਤ ਪਾਣੀ ਘੱਟ ਆ ਰਿਹਾ, ਪਤਾ ਨਹੀਂ ਕੀ ਕਾਰਨ। ਉਧਰ ਹੜ੍ਹਾਂ ਨੇ ਡੁਬੋਏ ਪਏ ਆ ਨਾ ਲੋਕ ਵੀ। ਇੱਥੇ ਤੁਸੀਂ ਮੰਨ ਕੇ ਦੇਖੋ ਬਹੁਤ ਪਾਣੀ ਘੱਟ ਆ, ਪਤਾ ਨਹੀਂ ਕੀ ਕਾਰਨ ਹੈ ਨਾ ਵੀ ਪਾਣੀ ਇੱਧਰ ਕਾਹਤੇ ਨਹੀਂ ਨਾ ਛੱਡਿਆ ਹੈਗਾ। ਦੇਖੋ ਤੁਸੀਂ ਸਾਰੀ ਆ ਜਗ੍ਹਾ ਵੀ ਦੇਖ ਰਹੇ ਹੋ ਖਾਲੀ ਪਈ ਆ। ਇਹ ਨਾਰੰਗਵਾਲ ਵਾਲੀ ਨਹਿਰ ਆ ਤੇ ਕਾਂਢੇ ਵੀ ਦੇਖ ਲਓ ਤੁਸੀਂ, ਥੱਲੇ ਜਮਾਂ ਪਾਣੀ ਸਲੋ ਹੀ ਚੱਲ ਰਿਹਾ, ਕੋਈ ਬਾਹਲਾ ਪਾਣੀ ਨਹੀਂ ਚੱਲ ਰਿਹਾ। ਪਤਾ ਨਹੀਂ ਕੀ ਚੱਕਰ ਆ ਵੀ ਘੱਟ ਆ ਪਾਣੀ ਬਹੁਤ ਜ਼ਿਆਦਾ, ਵੀ ਕਾਹਤੇ ਨਹੀਂ ਪਾਣੀ ਛੱਡਿਆ ਗਿਆ। ਵੀ ਉਧਰ ਆਪਣੇ ਹੜ੍ਹ ਆਇਆ ਪਿਆ, ਬਹੁਤ ਬੁਰਾ ਹਾਲ ਆ ਹਨਾ, ਤੇ ਇੱਧਰ ਕਾਫੀ ਪਾਣੀ ਘੱਟ ਆ, ਵੀ ਕੀ ਕਾਰਨ ਹੋ ਸਕਦਾ? ਸਲੋ ਹੀ ਪਾਣੀ ਚੱਲਦਾ, ਕੋਈ ਬਾਹਲਾ ਨਹੀਂ ਹੈਗਾ। ਜੇ ਤੁਸੀਂ ਦੇਖਿਆ ਪਾਣੀ ਇੱਧਰ ਵੀ ਖਾਲੀ ਹੋਈ ਆ। ਕਮੈਂਟ ਕਰਕੇ ਦੱਸੋ ਵੀ ਕੀ ਕੋਈ ਇਹ ਵਿੱਚ ਫੇਸਬੁੱਕ ਤੇ ਸਕੀਮਾਂ ਚੱਲਦੀਆਂ ਨੇ ਵੀ ਕਹਿੰਦੇ ਆ ਵੀ ਲੋਕ ਵੀ ਇਹ ਜਾਣ ਕੇ ਹੜ੍ਹ ਲਿਆਂਦੇ ਗਏ, ਵੀ ਕੀ ਕਾਰਨ ਹੋ ਸਕਦਾ? ਬਾਹਲਾ ਪਾਣੀ ਨਹੀਂ ਹੈਗਾ। ਮੈਂ ਦੂਜਾ ਪਾਸਾ ਵੀ ਤੁਹਾਨੂੰ ਦਿਖਾ ਦਿੰਦਾ ਵਾਂ ਵੀ ਕੀ ਕਾਰਨ ਹੋ ਸਕਦਾ। ਆਹ ਨਹਿਰ ਦਾ ਦੂਜਾ ਪਾਸਾ ਜੀ, ਆਪਣੇ ਇੱਧਰ ਆ ਜਾਂਦੇ ਆ ਜਦੋਂ, ਇੱਥੇ ਵੀ ਪਾਣੀ ਦੂਜੀ ਸਾਈਡ ਆ ਜਾਂਦਾ, ਤੈਨੂੰ ਪਹਿਲੀ ਸਾਈਡ ਦਿਖਾਈ ਸੀ। ਆਹ ਵੀ ਦੇਖ ਲਓ ਤੁਸੀਂ, ਬਾਹਲਾ ਪਾਣੀ ਘੱਟ ਹੀ ਪਾਣੀ ਹੁਣ ਕੁ ਛੱਡਿਆ, ਪਰ ਹੈ ਨਹੀਂ ਇੰਨਾ ਜ਼ਿਆਦਾ ਪਾਣੀ। ਕਾਂਢੇ ਵੀ ਉੱਚੇ ਦੇਖ ਲਓ ਕਿੰਨੇ ਆ। ਵੀ ਕੀ ਕਾਰਨ ਹੋ ਸਕਦਾ, ਤੁਸੀਂ ਕਮੈਂਟ ਕਰਕੇ ਦੱਸੋ ਵੀ ਕਿ ਚੱਕਰ ਕੀ ਆ ਇਹ, ਵੀ ਇੱਧਰ ਪਾਣੀ ਨਾ ਕਾਹਤੇ ਘੱਟ ਆ, ਵੀ ਉੱਧਰ ਤਾਂ ਤਬਾਹੀ ਮਚਾਈ ਪਈ ਆ ਪਾਣੀ ਨੇ ਨਾ ਦੂਜੇ ਜ਼ਿਲ੍ਹਿਆਂ ਦੇ ਵਿੱਚ, ਇੱਧਰ ਪਾਣੀ ਕਿਉਂ ਘੱਟ ਆ? ਦੇਖੋ ਤੁਹਾਡੇ ਸਾਹਮਣੇ ਹੀ ਆ, ਨਾਰੰਗਵਾਲ ਨਹਿਰ ਤੇ ਖੜਾ ਮੈਂ।